ਮੇਰੀ ਮਾਂ ਦੀ ਅਰਥੀ ਨੂੰ, ਮੇਰੀ ਮਾਂ ਦੇ ਸਿਵਿਆਂ ਨੂੰ ਫਰੋਲ ਕੇ, ਉਹਨੂੰ ਸਿਵਿਆਂ ਚੋਂ ਕੱਢ ਕੇ ਮੇਰੀ ਮਾਂ ਨੂੰ ਨੰਗਾ ਕਰ ਰਹੇ ਆ ਇਹ ਲੋਕ। ਮੇਰੀ ਮਾਂ ਦੇ ਸਿਵਿਆਂ ਚੋਂ ਮੇਰੀ ਮਾਂ ਨੂੰ ਕੱਢ ਕੇ ਇਹ ਨੰਗਾ ਕਰ ਰਹੇ ਆ।
ਚੱਕਰ ਨਹੀਂ ਗਾ। ਜੱਟ ਨੇ ਜੱਟ ਹੀ ਰਹਿਣਾ ਆ, ਜੱਟ ਨੇ ਜੱਟ ਹੀ ਰਹਿਣਾ ਆ। ਤੁਸੀਂ ਭਾਵੇਂ ਆਪਣੀ ਢੂਈ ਦਾ ਜ਼ੋਰ ਲਾ ਲਓ ਭੇਡੋ, ਜਿਹੜੀਆਂ ਭੇਡਾਂ ਨਾ ਡਾਕਟਰ ਦੀਆਂ, ਡਾਕਟਰ ਦੀਆਂ ਭੇਡਾਂ ਗੰਦੀਆਂ ਗੰਦ ਖਾਣੀਆਂ ਭੇਡਾਂ, ਮੁਸ਼ਕ ਮਾਰਦੀਆਂ, ਸੜੀਆਂ ਹੋਈਆਂ ਮੁਸ਼ਕ ਮਾਰਦੀਆਂ। ਤੁਸੀਂ ਆਨੇ ਆ ਸਾਨੂੰ ਨਾਲ ਸਾਡੇ ਇਹ ਬਾਟੇ ਸਾਂਝੇ ਕਰ ਲਓ ਤੇ ਸਾਡੇ ਨਾਲ ਆਹ ਸਾਂਝੇ ਕਰ ਲਓ। ਕੁੜੀ ਹੋਵੇ, ਤੁਹਾਨੂੰ ਨੱਕ ਤੇ ਧੋਣਾ ਨਹੀਂ ਆਉਂਦਾ, ਸਾਲਿਆ ਸੀਂਢ ਤੁਹਾਡੇ ਨੱਕ 'ਚ ਫਸਿਆ ਹੁੰਦਾ ਆ। ਤੁਹਾਡੇ ਨਾਲ ਕੌਣ ਸਾਂਝਾ ਕਰੇ? ਉਹ ਤੁਹਾਡੇ ਮੂੰਹ ਤੇ ਤੁਸੀਂ ਧੋਤਾ ਨਹੀਂ ਹੁੰਦਾ ਕਦੀ, ਤੇ ਉੱਦਾਂ ਆ ਕੇ ਤੁਸੀਂ ਚੜ੍ਹ ਜਾਂਦੇ ਆ ਲੰਗਰਾਂ ਦੇ ਉੱਤੇ। ਜਿਹੜਾ ਖਾਲਸਾ ਨਾ, ਜਿਹੜਾ ਗੁਰੂ ਦਾ ਖਾਲਸਾ, ਜਿਹਨੇ ਬਾਣਾ ਪਾਇਆ ਮਹਾਰਾਜ ਦਾ, ਕਲਗੀਧਰ ਪਾਤਸ਼ਾਹ ਦਾ, ਉਹਨੇ ਵਿਵੇਕ ਵੀ ਰੱਖੀ ਆ। ਨਿਹੰਗ ਸਿੰਘਾਂ ਦੀ ਵਿਵੇਕ ਵੀ ਹੁੰਦੀ ਆ। ਇਹ ਨਹੀਂ ਵੀ ਜਣਾ ਖਣਾ ਆ ਕੇ ਤੇ ਨੱਕ ਤੁਹਾਡਾ ਵਗਦਾ ਹੋਵੇ ਤੇ ਉੱਦਾਂ ਹੀ ਆ ਕੇ ਤੁਸੀਂ ਗੱਫਿਆਂ 'ਚ ਹੱਥ ਪਾ ਲਓ ਤੇ ਤੁਹਾਨੂੰ ਅਸੀਂ ਆਪਣੇ ਨਾਲ ਕਹਿੰਦੇ ਇਹ ਮਿਲਾ ਲਈਏ। ਅਸੀਂ ਕਿਉਂ ਮਿਲਾਈਏ ਤੁਹਾਨੂੰ ਖਾਲਸੇ?